ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਤਗੁ ਨ ਇੰਦਰੀ ਤਗੁ ਨ ਨਾਰੀ, ਭਲਕੇ ਥੁਕ ਪਵੈ ਨਿਤ ਦਾੜ੍ਹੀ। ਤਗੁ ਨ ਪੈਰੀ ਤਗੁ ਨ ਹੱਥੀ, ਤਗੁ ਨ ਜਿਹਵਾ ਤਗੁ ਨ ਅੱਖੀ। ਵੇ ਤੱਗਾ ਆਪੇ ਵਤੈ, ਵਟ ਧਾਗੇ ਅਵਰਾ ਘੱਤੈ। ਲੈ ਭਾੜ ਕਰੇ ਵਿਆਹੋ, ਕੱਢ ਕਾਗਲ ਦੱਸੇ ਰਾਹੋ। ਸੁਣ ਵੇਖੋ ਲੋਕਾ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਣ। ਸੁਣ ਵੇਖੋ ਲੋਕਾ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨ ਕਾਰਨ ਪਤਿਤ ਪਾਵਨ ਅਕਾਲ ਪੁਰਖ ਦੇ ਸਰਗੁਣ ਸਰੂਪ ਸ਼ਬਦੋ ਏ ਕਰਾਮਾਤ। ਦੀਨ ਦੁਨੀਆ ਦੇ ਵਾਲੀ, ਕਲਯੁਗ ਦੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਸਜ ਬੈਠੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਪਾਤਰ ਬਣ ਕੇ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਦੇ ਕੁਝ ਘੜੀਆਂ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਸਮਾਂ ਹੋਇਆ ਹੈ ਗੁਰਬਾਣੀ ਕਥਾ ਵਿਚਾਰ ਦਾ, ਜੋ ਕਿ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਪਿਛਲੇ ਸਮੇਂ ਤੋਂ ਚੱਲਦੀ ਆ ਰਹੀ ਹੈ। ਗੁਰੂ ਸਾਹਿਬ ਜੀਆਂ ਦੀ ਰਹਿਮਤ ਦੇ ਨਾਲ 15ਵੀਂ ਪੌੜੀ ਦੇ ਨਾਲ ਜੋ ਤਿੰਨ ਸ਼ਲੋਕ ਆਏ, ਉੱਥੋਂ ਤੱਕ ਦੀ ਵਿਚਾਰ ਸਤਿਗੁਰੂ ਸਾਹਿਬ ਜੀਆਂ ਨੇ ਕਰਵਾਈ, ਆਪ ਸੰਗਤ ਨੇ ਸਰਵਣ ਕੀਤੀ। ਸੋ ਅੱਗੇ ਜੋ ਸਤਿਗੁਰੂ ਸਾਹਿਬ ਜੀ ਵਿਚਾਰ ਬਖਸ਼ਦੇ ਹਨ, ਆਓ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਇਹ ਜੋ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ। ਜਦੋਂ ਸਤਿਗੁਰੂ ਸਾਹਿਬ ਜੀਆਂ ਨੂੰ ਜਿਤਨੇ ਹੋਰ ਖੱਤਰੀ ਸਨ, ਉਹਨਾਂ ਨੇ ਗੁਰੂ ਸਾਹਿਬ ਜੀਆਂ ਨੂੰ ਕਿਹਾ ਕਿ ਇਹ ਪੰਡਤਾਂ ਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਬੱਚਾ ਏ ਜਨੇਊ ਕਿਉਂ ਨਹੀਂ ਪਾਉਂਦਾ? ਤੇ ਸਤਿਗੁਰੂ ਸਾਹਿਬ ਜੀ ਕਹਿਣ ਲੱਗੇ, ਤੁਸੀਂ ਜਨੇਊ ਕਿਉਂ ਨਹੀਂ ਪਾਇਆ? ਤਾਂ ਸਾਰੇ ਕਹਿਣ ਲੱਗੇ, ਅਸੀਂ ਤਾਂ ਪਾਇਆ। ਸਤਿਗੁਰੂ ਜੀ ਕਹਿਣ ਲੱਗੇ, ਇਹ ਜਨੇਊ ਨਹੀਂ। ਅੱਗੇ ਜੋ ਸਤਿਗੁਰੂ ਸਾਹਿਬ ਜੀਆਂ ਨੇ ਜਨੇਊ ਦੀ ਗੱਲ ਕੀਤੀ, ਉਹ ਸ਼ਬਦ ਦੇ ਅੰਦਰ ਹੈ। ਜਿੱਥੇ ਆਪਾਂ ਪਿਛਲੇ ਦਿਨਾਂ ਦੇ ਅੰਦਰ, ਪਿਛਲੇ ਦੀਵਾਨਾਂ ਦੇ ਅੰਦਰ ਵਿਚਾਰ ਕੇ ਆਏ ਕਿ ਸਤਿਗੁਰੂ ਸਾਹਿਬ ਜੀਆਂ ਨੂੰ ਜਨੇਊ ਪਾਉਣ ਦੇ ਲੱਗੇ, ਤੇ ਸਤਿਗੁਰੂ ਸਾਹਿਬ ਜੀਆਂ ਨੇ ਉਸ ਜਨੇਊ ਦੀ ਗੱਲ ਕੀਤੀ ਜਿਹੜਾ ਜਨੇਊ ਨਾ ਕਦੇ ਟੁੱਟਣ ਵਾਲਾ ਹੈ, ਨਾ ਜਿਹਨੂੰ ਕਦੇ ਕਿਸੇ ਚੀਜ਼ ਦੀ ਮੈਲ ਲੱਗਣੀ ਹੈ, ਨਾ ਉਹ ਸੜਨਾ ਹੈ ਤੇ ਨਾ ਕਿਤੇ ਜਾਣਾ ਹੈ। ਉਸ ਜਨੇਊ ਦੀ ਗੱਲ ਕੀਤੀ ਹੈ ਜਿਹੜਾ ਜਨੇਊ ਦਇਆ ਰੂਪੀ ਕਪਾਹ ਦੇ ਨਾਲ, ਸੰਤੋਖ ਰੂਪੀ ਰੱਸੀਆਂ ਦੇ ਨਾਲ, ਜਾਤ ਰੂਪੀ ਗੰਢਾਂ ਦੇ ਨਾਲ, ਸਤ ਰੂਪੀ ਵੱਟਾਂ ਦੇ ਨਾਲ ਤਿਆਰ ਹੋਣ ਵਾਲਾ ਹੈ, ਉਹਦੀ ਗੱਲ ਕੀਤੀ। ਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਤੁਸੀਂ ਇਹ ਜਨੇਊ ਪਹਿਨ ਕੇ ਚੋਰੀਆਂ ਵੀ ਕਰਦੇ ਜੇ, ਜਾਰੀਆਂ ਵੀ ਕਰਦੇ ਜੇ, ਤੇ ਝੂਠ ਵੀ ਬੋਲਦੇ ਜੇ, ਤੇ ਝੂਠੀਆਂ ਗੱਲਾਂ ਕਰਦੇ ਜੇ। ਉਸ ਤੋਂ ਬਾਅਦ ਇਹ ਜਿਹੜਾ ਤੁਹਾਡਾ ਜਨੇਊ ਹੈ ਸਦਾ ਨਹੀਂ ਰਹਿਣ ਵਾਲਾ।
ਤੇ ਤੁਸੀਂ ਜਦੋਂ ਜਨੇਊ ਪਾਉਂਦੇ ਨੇ ਤੇ ਬੱਕਰੇ ਨੂੰ ਕੋਹ ਕੇ, ਮਾਰ ਕੇ, ਬੱਕਰਾ ਰਿੰਨ੍ਹ ਕੇ ਖਾਂਦੇ ਜੇ। ਇਹ ਜਦੋਂ ਜਨੇਊ ਪੁਰਾਣਾ ਹੋ ਗਿਆ, ਤੁਸੀਂ ਸੁੱਟ ਦਿੰਦੇ ਜੇ, ਫਿਰ ਨਵਾਂ ਪਾ ਲੈਂਦੇ ਜੇ। ਤੋ ਫਿਰ ਪੰਡਤ ਹਰਦਿਆਲ ਜੀ ਨੇ ਗੁਰਦੇਵ ਪਿਤਾ ਨੂੰ ਸਵਾਲ ਕੀਤਾ ਸੀ ਕਿ ਸਤਿਗੁਰੂ ਸਾਹਿਬ ਜੀ, ਕਿਰਪਾ ਕਰਕੇ ਐਸਾ ਜਨੇਊ ਦੱਸਣਾ ਕਰੋ, ਜਿੱਦਾਂ ਇਹ ਜਨੇਊ ਦੋ ਅੱਗਰਾਂ ਦੇ ਨਾਲ ਤਿਆਰ ਹੁੰਦਾ ਏ, ਜਿਹੜਾ ਜਨੇਊ ਦਾ ਤੀਸਰਾ ਅੱਗਰ ਹੈ ਉਸ ਦੇ ਬਾਰੇ ਦੱਸਣਾ ਕਰੋ। ਤੋ ਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ, ਇਹ ਅੰਤਸ਼ਕਰਨ ਰੂਪੀ ਭੂਮੀ ਦੇ ਵਿੱਚ, ਇਹ ਮਨ ਰੂਪੀ ਭੂਮੀ ਦੇ ਵਿੱਚ ਸ਼ਰਧਾ ਵਿਸ਼ਿਸ਼ਟ ਰੂਪੀ ਬੀਜ ਪਾ ਕੇ, ਜਿਹੜੇ ਕਪਾਹ ਰੂਪੀ ਬੀਜ ਹਨ, ਜਦੋਂ ਉਹ ਬੀਜ ਪਾ ਕੇ ਬੀਜੀਦਾ ਏ, ਉਹ ਜਦੋਂ ਬੀਜ ਤਿਆਰ ਹੁੰਦਾ ਏ ਤੇ ਉਸ ਤੋਂ ਬਾਅਦਾਂ ਉਹਦੇ ਵਿੱਚੋਂ ਸ਼ਰਵਣ, ਮੰਨਣ ਤੇ ਨਿਧਿਆਸਣ, ਇਹ ਜਿਹੜੇ ਫਲ ਹਨ ਉਹ ਤੋਂ ਤਿਆਰ ਹੋ ਕੇ ਉਹਨੂੰ ਲੱਗਦੇ ਨੇ। ਤੇ ਇਸ ਪ੍ਰਕਾਰ ਉਹ ਫਲ ਗੁਰੂ ਸਾਹਿਬ ਜੀਆਂ ਦੇ ਪ੍ਰਤੀ ਸ਼ਰਧਾ, ਗੁਰੂ ਸਾਹਿਬ ਜੀਆਂ ਦੇ ਪ੍ਰਤੀ ਪ੍ਰੇਮ ਪੈਦਾ ਕਰਦੇ ਨੇ, ਗੁਰੂ ਸਾਹਿਬ ਜੀਆਂ ਦੀ ਬਾਣੀ ਦੇ ਨਾਲ ਜੋੜਦੇ ਨੇ। ਤੇ ਫਿਰ ਉਹਦੇ ਨਾਲ ਜਿਹੜਾ ਇਹ ਜਨੇਊ ਹੈ, ਆਪਣੀ ਅੰਤਸ਼ਕਰਨ ਰੂਪੀ ਗਲ ਵਿੱਚ ਪਾਇਆ ਜਾਂਦਾ ਹੈ। ਜਿਸ ਪ੍ਰਕਾਰ ਇਹ ਜਨੇਊ ਬਾਹਰ ਪਾਇਆ ਜਾਂਦਾ ਏ, ਤੇ ਜਿਹੜਾ ਇਹਨਾਂ ਰੂਪੀ ਸ਼ਰਵਣ, ਮੰਨਣ, ਨਿਧਿਆਸਨ ਤੋਂ ਬਣਾਇਆ ਹੋਇਆ ਜਿਹੜਾ ਜਨੇਊ, ਉਹ ਅੰਤਸ਼ਕਰਨ ਰੂਪੀ ਗਲੇ ਦੇ ਵਿੱਚ ਪਾਇਆ ਜਾਂਦਾ ਹੈ। ਤੋ ਇਸ ਪ੍ਰਕਾਰ ਉਹ ਜਿਹੜਾ ਜਨੇਊ ਹੈ, ਜਦੋਂ ਅੰਤਸ਼ਕਰਨ ਦੇ ਵਿੱਚ ਪਾਇਆ ਗਿਆ ਤੇ ਅੰਤਸ਼ਕਰਨ ਪਵਿੱਤਰ ਹੋ ਜਾਣਾ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ। ਆਓ ਅੱਗੇ ਜੋ ਵਿਚਾਰ ਕਰ ਰਹੇ ਹਨ, ਜੋ ਦੱਸ ਰਹੇ ਹਨ, ਆਓ ਉਸ ਦੀ ਵਿਚਾਰ ਦੇ ਨਾਲ ਜੁੜੀਏ। ਤਗੁ ਨ ਇੰਦਰੀ। ਸਤਿਗੁਰੂ ਸਾਹਿਬ ਜੀਆਂ ਨੂੰ ਜਦੋਂ ਬੇਦੀਆਂ ਨੇ ਸਵਾਲ ਕੀਤਾ ਕਿ ਤੁਸੀਂ ਜਨੇਊ ਕਿਉਂ ਨਹੀਂ ਪਾਉਂਦੇ, ਤੇ ਗੁਰੂ ਸਾਹਿਬ ਜੀਆਂ ਨੇ ਕਿਹਾ, ਤੁਸੀਂ ਕਿਉਂ ਜਨੇਊ ਨਹੀਂ ਪਾਇਆ? ਬੇਦੀਆਂ ਨੂੰ ਕਹਿਣ ਲੱਗੇ, ਤੇ ਬੇਦੀ ਕਹਿਣ ਲੱਗੇ, ਅਸੀਂ ਤੇ ਜਨੇਊ ਪਾਇਆ ਏ। ਤੋ ਗੁਰੂ ਸਾਹਿਬ ਜੀ ਕਹਿੰਦੇ, ਜਿਸ ਜਨੇਊ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਤੁਸੀਂ ਨਹੀਂ ਪਾਇਆ। ਉਹ ਕਿਹੜਾ ਜਨੇਊ ਹੈ? ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਜਿਹੜਾ ਇੰਦਰੀਆਂ ਨੂੰ ਦਮਨ ਕਰਨ ਰੂਪ ਹੈ। ਤਗ, ਤਗ ਕਹਿੰਦੇ ਨੇ ਜਨੇਊ ਨੂੰ ਤੇ ਇੰਦਰੀਆਂ ਨੂੰ, ਜਿਹੜੀਆਂ ਇੰਦਰੀਆਂ ਨੂੰ ਦਮਨ ਭਾਵ ਇੰਦਰੀਆਂ ਨੂੰ ਵਿਕਾਰਾਂ ਵਾਲੇ ਪਾਸੋਂ ਰੋਕਣ ਵਾਲਾ ਜਨੇਊ ਸੀ, ਉਹ ਨਹੀਂ ਪਾਇਆ। ਕਿਸ ਪ੍ਰਕਾਰ ਦਾ ਜਿਹੜਾ ਜਨੇਊ? ਜਿੱਦਾਂ ਜੱਤ ਧਾਰਨ ਕਰਨਾ, ਅੱਖਾਂ ਦੇ ਨਾਲ ਮਾੜਾ ਨਹੀਂ ਵੇਖਣਾ, ਕੰਨਾਂ ਦੇ ਨਾਲ ਮਾੜਾ ਨਹੀਂ ਸੁਣਨਾ, ਆਪਣੀ ਰਸਨਾ ਤੋਂ ਮਾੜੇ ਬਚਨ ਨਹੀਂ ਬੋਲਣੇ, ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਇਹ ਕੰਨਾਂ ਤੋਂ ਬਾਣੀ ਸੁਣਨੀ, ਤਾਂ ਹੀ ਤੇ ਇਹ ਸਫਲੇ ਨੇ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਤ ਦੇ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਉਹ ਵਿਰਲੇ ਨੇ ਜਿਨ੍ਹਾਂ ਤੇ ਗੁਰੂ ਸਾਹਿਬ ਜੀਆਂ ਨੇ ਇਸ ਪ੍ਰਕਾਰ ਦੀ ਕਿਰਪਾ ਕਰ ਦਿੱਤੀ, ਜਿਨੇ ਆਪਣੀ ਇੰਦਰੀਆਂ ਦਾ ਦਮਨ ਕਰ ਲਿਆ। ਇਸ ਪ੍ਰਕਾਰ ਇਹ ਆਪਣੀਆਂ ਇੰਦਰੀਆਂ ਇਸੇ ਪ੍ਰਕਾਰ ਸਫਲ ਹੋਣੀਆਂ ਨੇ ਜੇ ਆਪਾਂ ਇਹਨਾਂ ਇੰਦਰੀਆਂ ਦੇ ਨਾਲ ਪਰਮਾਤਮਾ ਦੇ ਦਰਸ਼ਨ ਕੀਤੇ, ਅੱਖਾਂ ਦੇ ਨਾਲ ਪਰਮਾਤਮਾ ਦੇ ਦਰਸ਼ਨ, ਕੰਨਾਂ ਦੇ ਨਾਲ ਪਰਮਾਤਮਾ ਦੀ ਬਾਣੀ ਸੁਣਨੀ ਤੇ ਜੀਭਾ ਦੇ ਨਾਲ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ, ਪਰਮਾਤਮਾ ਦਾ ਨਾਮ ਜਪਣਾ, ਤਾਂ ਹੀ ਇਹ ਸਫਲ ਨੇ। ਤਾਂ ਹੀ ਤੇ ਸਤਿਗੁਰੂ ਸਾਹਿਬ ਜੀਆਂ ਨੇ ਆਪਾਂ ਨੂੰ ਇਹ ਜਿਹੜੇ ਇੰਦਰੇ ਦਿੱਤੇ ਨੇ। ਇਸ ਪ੍ਰਕਾਰ ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ, ਉਹ ਤੁਸੀਂ ਜਨੇਊ ਨਹੀਂ ਪਾਇਆ। ਤਗ ਨਾ ਨਾਰੀ, ਤੇ ਤੁਹਾਡੀ ਜਿਹੜੀਆਂ ਇਸਤਰੀਆਂ ਹਨ, ਤੁਹਾਡੀਆਂ ਜਿਹੜੀਆਂ ਬ੍ਰਾਹਮਣੀਆਂ ਹਨ, ਉਹਨਾਂ ਨੇ ਵੀ ਜਨੇਊ ਨਹੀਂ ਪਾਇਆ। ਉਹ ਸਾਰੀ ਉਮਰ ਐਵੇਂ ਹੀ ਤੁਰੀਆਂ ਫਿਰਦੀਆਂ ਹਨ। ਵਾ ਇਸ ਪ੍ਰਕਾਰ ਅਰਥ ਵੀ ਕੀਤੇ ਜਾਂਦੇ ਨੇ, ਇਹ ਤੁਹਾਡੀਆਂ ਜਿਹੜੀਆਂ ਇਸਤਰੀਆਂ ਹਨ ਉਹਨਾਂ ਨੇ ਸਾਮਦਮ ਰੂਪੀ ਜਿਹੜੇ ਜਨੇਊ ਨਹੀਂ ਪਾਏ, ਜਿਹੜੇ ਵਸਤੂ ਵਿਚਾਰ ਰੂਪੀ ਜਿਹੜੇ ਜਨੇਊ ਨਹੀਂ ਉਹ ਨਹੀਂ ਪਾਏ, ਇੰਦਰੀਆਂ ਨੂੰ ਰੋਕਣ ਰੂਪੀ ਜਿਹੜੇ ਜਨੇਊ ਨੇ ਨਹੀਂ ਪਾਏ। ਹੁਣ ਸਮਦਮ ਕੀ ਹੈ? ਇਹ ਇੰਦਰੀਆਂ ਨੂੰ ਹੀ ਰੋਕਣਾ ਹੈ। ਇੰਦਰੀਆਂ ਨੂੰ ਰੋਕਣ ਦੇ ਲਈ ਇਹ ਇੰਦਰੀਆਂ ਨੂੰ ਰੋਕਣਾ ਹੀ ਸਭ ਤੋਂ ਵੱਡੀ ਗੱਲ ਹੈ। ਗੁਰੂ ਸਾਹਿਬ ਜੀਆਂ ਨੇ ਇਹਨਾਂ ਤੇ ਗੱਲ ਕੀਤੀ ਹੈ। ਜਦੋਂ ਇਹ ਇੰਦਰੀਆਂ ਕੰਟਰੋਲ ਹੋ ਗਈਆਂ ਤੇ ਜਿਹੜਾ ਮਨੁੱਖ ਹੈ ਵਿਸ਼ੇ ਵਿਕਾਰਾਂ ਤੋਂ ਆਪਣੇ ਆਪ ਬਚੇਗਾ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਜਿਹੜਾ ਰਸਤਾ ਇਹ ਇੰਦਰੀਆਂ ਨੇ, ਇੰਦਰੀਆਂ ਦੇ ਰਾਹੀਂ ਅੰਦਰ ਜਾਂਦਾ ਹੈ। ਇਸ ਪ੍ਰਕਾਰ ਇਹਨਾਂ ਦੀ ਜਿਹੜਾ ਸਮਦਮ ਰੂਪੀ ਹੈ ਇਹਨਾਂ ਨੂੰ ਧਾਰਨ ਕਰਨਾ, ਤੇ ਤੁਸੀਂ ਜਨੇਊ ਤੇ ਬਾਹਰਲਾ ਪਾਇਆ, ਪਰ ਜਿਹੜਾ ਅੰਦਰਲਾ ਜਨੇਊ ਹੈ, ਜਿਹੜਾ ਇਹ ਸਮਦਮ ਰੂਪੀ ਹੈ, ਉਹ ਨਹੀਂ ਪਾਇਆ। ਵਸਤੂ ਦੀ ਵਿਚਾਰ ਕਰਨੀ ਰੂਪੀ ਜਨੇਊ ਨਹੀਂ ਪਾਇਆ। ਵਸਤੂ ਦੀ ਵਿਚਾਰ ਕੀ ਹੈ? ਇਸ ਸੰਸਾਰ ਤੇ ਰਹਿਣ ਵਾਲਾ ਕੀ ਹੈ? ਇਸ ਸੰਸਾਰ ਤੇ ਸਦਾ ਲਈ ਰਹਿਣ ਵਾਲਾ ਕੀ ਹੈ? ਉਹਦੀ ਵਿਚਾਰ ਕਰਨੀ। ਤੇ ਇਸ ਸੰਸਾਰ ਤੇ ਦੋ ਚੀਜ਼ਾਂ ਨੇ ਜਿਹੜੀਆਂ ਅਟਲ ਸੱਚਾਈਆਂ ਨੇ, ਜਿਹੜੀਆਂ ਕਦੇ ਵੀ ਖਤਮ ਨਹੀਂ ਹੋਣ ਵਾਲੀਆਂ। ਜਿਹੜਾ ਜੀਵ ਆਇਆ ਉਹਦੇ ਲਈ ਇਹ ਦੋ ਅਟਲ ਸੱਚਾਈਆਂ ਨੇ। ਜਿਨ੍ਹਾਂ ਨੇ ਉਹ ਦੋ ਅਟਲ ਸੱਚਾਈਆਂ ਨੂੰ ਜਾਣ ਲਿਆ, ਉਹਨਾਂ ਨੇ ਵਸਤੂ ਦੀ ਵਿਚਾਰ ਕਰ ਲਈ।
ਇੱਕ ਤੇ ਹੈ ਮੌਤ, ਦੂਸਰੀ ਹੈ ਪ੍ਰਮਾਤਮਾ ਦਾ ਨਾਮ। ਜਿਹੜੀ ਮੌਤ ਹੈ ਉਹ ਇਸ ਸੰਸਾਰ ਤੇ ਮਨੁੱਖ ਨੂੰ ਆਉਣੀ ਹੀ ਹੈ, ਹਰ ਇੱਕ ਨੂੰ ਮੌਤ ਆਉਣੀ ਹੈ। ਦੂਸਰਾ ਪਰਮਾਤਮਾ ਦਾ ਨਾਮ ਸੱਚਾ ਹੈ। ਮੌਤ ਵੀ ਸੱਚੀ ਹੈ ਤੇ ਪਰਮਾਤਮਾ ਦਾ ਨਾਮ ਸੱਚਾ ਹੈ। ਜਿਹਨੂੰ ਇਹ ਦੋ ਚੀਜ਼ਾਂ ਦੀ ਵਿਚਾਰ ਹੋ ਗਈ, ਜਿਹਨੇ ਉਹ ਦੋ ਚੀਜ਼ਾਂ ਆਪਣੇ ਹਿਰਦੇ ਵਿੱਚ ਧਾਰਨ ਕਰ ਲਈਆਂ, ਤੇ ਫਿਰ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇਗਾ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਨੁੱਖ ਨੂੰ ਇਹ ਚੇਤਾ ਹੀ ਨਹੀਂ ਹੈ ਕਿ ਸਾਡੀ ਵੀ ਇੱਕ ਦਿਨ ਮੌਤ ਆਉਣੀ ਹੈ ਤੇ ਅਸੀਂ ਵੀ ਇੱਕ ਦਿਨ ਇਸ ਸੰਸਾਰ ਤੋਂ ਚਲੇ ਜਾਣਾ। ਤੇ ਇਸ ਪ੍ਰਕਾਰ ਇਹ ਵਸਤੂ ਦੀ ਵਿਚਾਰ ਕਰਨੀ ਜ਼ਰੂਰੀ ਹੈ। ਵਸਤੂ ਦੀ ਵਿਚਾਰ ਕਰਕੇ ਤੇ ਉਸ ਤੋਂ ਬਾਅਦ ਇੰਦਰੀਆਂ ਨੂੰ ਰੋਕਣਾ, ਇਹ ਵੀ ਜ਼ਰੂਰੀ ਹੈ। ਤੋ ਇਸ ਪ੍ਰਕਾਰ ਜਿਹੜੀ ਤੁਹਾਡੀਆਂ ਇਸਤਰੀਆਂ ਹਨ, ਉਹਨਾਂ ਨੇ ਵੀ ਇੰਦਰੀਆਂ ਨੂੰ ਦਮਨ ਕਰਨ ਰੂਪੀ, ਇੰਦਰੀਆਂ ਨੂੰ ਰੋਕਣ ਰੂਪੀ ਜਿਹੜਾ ਜਨੇਊ ਹੈ ਉਹ ਨਹੀਂ ਪਾਇਆ। ਦੂਸਰਾ ਅਰਥ, ਤੁਹਾਡੀਆਂ ਜਿਹੜੀਆਂ ਇਸਤਰੀਆਂ ਹਨ ਉਹਨਾਂ ਨੇ ਪਤੀਬ੍ਰਤਾ ਧਰਮ ਦੇ ਵਿੱਚ ਪਰਪੱਕ ਰਹਿਣ ਰੂਪੀ ਇਸਤਰੀ ਜਿਹੜਾ ਜਨੇਊ ਹੈ ਨਹੀਂ ਪਾਇਆ। ਹੁਣ ਪਤੀਬ੍ਰਤਾ ਧਰਮ ਕੀ ਹੈ? ਪਤੀਬ੍ਰਤਾ ਧਰਮ ਕੀ ਭਾਵ ਆਪਣੇ ਜਿਹੜੀ ਸੁਹਾਗਣ ਇਸਤਰੀ ਹੁੰਦੀ ਹੈ ਉਹ ਕੇਵਲ ਆਪਣੇ ਪਤੀ ਦੇ ਨਾਲ ਹੀ, ਆਪਣੇ ਪਤੀ ਦੇ ਧਰਮ ਦੇ ਵਿੱਚ ਹੀ ਰਹਿੰਦੀ ਹੈ, ਆਪਣੀ ਪਤੀ ਦੇ ਰਜਾ ਵਿੱਚ ਹੀ ਰਹਿੰਦੀ ਹੈ। ਪਰ ਅੱਜ ਕੱਲ੍ਹ ਜੇ ਵੇਖੀਏ ਤੇ ਕੋਈ ਵਿਰਲਾ ਹੀ ਮਿਲਦਾ ਇਸ ਪ੍ਰਕਾਰ ਦੇ ਇਸਤਰੀ ਜੋ ਆਪਣੇ ਪਤੀਬ੍ਰਤਾ ਧਰਮ ਦੇ ਵਿੱਚ ਨਿਪੁੰਨ ਹੋਵੇ, ਕਿਉਂਕਿ ਜਿਹੜੀ ਇਸਤਰੀ ਹੈ ਉਹਨੇ ਆਪਣਾ ਜਿਹੜਾ ਭਗਵਾਨ ਹੈ, ਜਿਹੜਾ ਆਪਣਾ ਰੱਬ ਹੈ, ਉਹ ਆਪਣੇ ਪਤੀ ਨੂੰ ਹੀ ਮੰਨਣਾ ਹੈ, ਪਤੀ ਦੇ ਵਿੱਚੋਂ ਰੱਬ ਪਾਉਣਾ ਹੈ। ਜਿੱਦਾਂ ਸੀਤਾ ਜੀ ਨੇ ਪਾਇਆ ਰਾਮ ਜੀਆਂ ਦੇ ਵਿੱਚੋਂ। ਇਸ ਪ੍ਰਕਾਰ ਜਿਹੜੀ ਪਤੀਬ੍ਰਤਾ ਧਰਮ ਦੇ ਵਿੱਚ ਨਿਪੁੰਨ ਹੈ ਉਹਦੇ ਕੋਲ ਸਾਰੀਆਂ ਸ਼ਕਤੀਆਂ ਵੀ ਆ ਜਾਂਦੀਆਂ ਨੇ। ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ ਜਿਹੜੀ ਪਤੀਬ੍ਰਤਾ ਧਰਮ ਦੇ ਵਿੱਚ ਨਿਪੁੰਨ ਹੋ ਗਈ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਕਹਿੰਦੇ, ਦੂਸਰਾ ਅਰਥ ਇਹ ਹੈ ਕਿ ਫਿਰ ਜਿਹੜੇ ਬੁੱਧੀ ਰੂਪੀ ਇਸਤਰੀ ਨੂੰ ਝੂਠੇ ਪਦਾਰਥ ਨਿਸ਼ਚਾ ਕਰਨ ਵੱਲੋਂ ਜਨੇਊ ਨਹੀਂ ਪਾਇਆ। ਹੁਣ ਇਹ ਜਿਹੜੇ ਝੂਠੇ ਪਦਾਰਥ ਨੇ, ਇਹ ਜਿਹੜੀ ਮਾਇਆ ਇਹ ਸਦਾ ਰਹਿਣ ਵਾਲੀ ਨਹੀਂ ਹੈ, ਇਹਨਾਂ ਨੂੰ ਨਿਸ਼ਚਾ ਕਰਨ ਰੂਪੀ ਜਨੇਊ ਨਹੀਂ ਤੁਸੀਂ ਪਾਇਆ। ਤੇ ਇਸ ਤੋਂ ਬਾਅਦ ਹਰ ਰੋਜ਼ ਵਿਭਚਾਰ ਕਰਨ ਰੂਪੀ ਜਿਹੜੇ ਇਹ ਕਾਮ ਦੀ ਚੇਸ਼ਟਾ ਦੇ ਵਿੱਚ ਲੱਗ ਕੇ ਮਨੁੱਖ ਵਿਭਚਾਰ ਕਰਦਾ ਫਿਰ ਰਿਹਾ ਏ, ਉਹਦਾ ਜਨੇਊ ਨਹੀਂ ਪਾਇਆ। ਇਹ ਸਾਰੀਆਂ ਗੱਲਾਂ ਧਾਰਨ ਕਰਨ ਵਾਲੀਆਂ ਨੇ, ਇਹ ਪ੍ਰਮਾਤਮਾ ਦੇ ਰਸਤੇ ਨੂੰ ਦ੍ਰਿੜ ਕਰਾਉਂਦੀਆਂ ਨੇ। ਇਹ ਸਮਦਮ ਧਾਰਨ ਕਰਨਾ, ਇਹ ਜਿਹੜੇ ਚੰਗੇ ਗੁਣ ਨੇ, ਵਿਭਚਾਰ ਨਾ ਕਰਨਾ ਤੇ ਉਸ ਤੋਂ ਬਾਅਦ ਆਪਣੇ ਪਤੀਬ੍ਰਤਾ ਧਰਮ ਦੇ ਵਿੱਚ ਪਰਪੱਕ ਰਹਿਣਾ, ਉਸ ਤੋਂ ਬਾਅਦ ਇਹ ਸਮਦਮ ਇੰਦਰੀਆਂ ਨੂੰ ਰੋਕਣਾ ਤੇ ਜਾਂ ਫਿਰ ਹੋਰ ਇਹ ਜਿਤਨੇ ਵੀ ਚੰਗੇ ਕਰਮ ਨੇ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਪਰਮਾਤਮਾ ਦੇ ਰਸਤੇ ਤੇ ਚੱਲਣ ਦੇ ਲਈ। ਤੇ ਫਿਰ ਜਿਹੜੇ ਇਸ ਪ੍ਰਕਾਰ ਇਹਨਾਂ ਨੇ ਜਨੇਊ ਨਹੀਂ ਪਹਿਨਿਆ, ਨਾ ਇਹਨਾਂ ਦਾ ਇਸਤਰੀਆਂ ਨੇ ਜਨੇਊ ਪਹਿਨਿਆ, ਤੋ ਫਿਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਭਲਕੇ ਥੁੱਕ ਪਵੈ ਨਿਤ ਦਾੜ੍ਹੀ। ਫਿਰ ਇਸ ਕਰਕੇ ਇਹਨਾਂ ਦੇ ਵਿਭਚਾਰ ਕਰਨ ਦੇ ਨਾਲ, ਕੁਕਰਮ ਕਰਨ ਦੇ ਨਾਲ ਇਹਨਾਂ ਨੂੰ ਲਾਹਣਤਾਂ ਦਾ ਜਿਹੜਾ ਥੁੱਕ ਹੈ ਇਹਨਾਂ ਦੇ ਦਾੜ੍ਹੇ ਦੇ ਵਿੱਚ ਪੈਂਦਾ ਹੈ, ਭਾਵ ਇਹਨਾਂ ਨੂੰ ਸ਼ਰਮਿੰਦਗੀ ਪੈਂਦੀ ਹੈ, ਫਿਟਕਾਰਾਂ ਪੈਂਦੀਆਂ ਹਨ ਇਸ ਸੰਸਾਰ ਤੇ। ਤਗ ਨਾ ਪੈਰੀ ਤਗ ਨਾ ਹੱਥੀ। ਹੁਣ ਪੈਰਾਂ ਨੂੰ ਮੰਦੇ ਕਰਮਾਂ ਕਰਨ ਲੱਗਿਆਂ ਰੋਕਣ ਦਾ ਜਨੇਊ ਨਹੀਂ ਪਹਿਨਿਆ ਇਹਨਾਂ ਨੇ, ਤੇ ਨਾ ਹੀ ਹੱਥਾਂ ਨੂੰ ਚੋਰੀ ਕਰਨ ਵਾਲੇ ਰੋਕਣ ਵਾਸਤੇ ਜਨੇਊ ਨਹੀਂ ਪਹਿਨਿਆ। ਹੱਥ ਤੇ ਚੋਰੀ ਕਰ ਰਹੇ ਨੇ, ਪੈਰ ਨੇ ਇਹ ਮਾੜੇ ਕਰਮ ਵੱਲ ਨੂੰ ਜਾ ਕੇ ਚੱਲ ਰਹੇ ਨੇ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਿਹੜਾ ਜਨੇਊ ਹੈ ਉਹ ਚੰਗੇ ਗੁਣਾਂ ਦਾ ਧਾਰਨ ਕਰਨਾ ਏ। ਕੇਵਲ ਜਿਹੜਾ ਇਹ ਧਾਗੇ ਦਾ ਜਨੇਊ ਹੁੰਦਾ ਏ ਉਹ ਕਿਸੇ ਕੰਮ ਨਹੀਂ ਆਉਣਾ। ਤਗ ਨਾ ਜਿਹਵਾ ਤਗ ਨਾ ਅੱਖੀ। ਹੁਣ ਇਹ ਜਿਹਵਾ ਨੂੰ ਵੀ ਜਿਹੜਾ ਜਨੇਊ ਨਹੀਂ ਪਾਇਆ। ਜਿਹਵਾ ਨੂੰ ਜਨੇਊ ਕਿਸ ਪ੍ਰਕਾਰ ਪਾਉਣਾ ਹੈ? ਜਿਹਵਾ ਦੇ ਨਾਲ ਮਾੜੇ ਬਚਨ ਨਹੀਂ ਬੋਲਣੇ, ਜੀਭ ਦੇ ਨਾਲ ਚੰਗੇ ਬਚਨ ਬੋਲਣੇ ਨੇ, ਪ੍ਰਮਾਤਮਾ ਦੀ ਬੰਦਗੀ ਕਰਨੀ। ਤੇ ਉਹ ਰੂਪ ਵੀ ਜਿਹੜਾ ਜਨੇਊ ਨਹੀਂ ਪਾਇਆ। ਤਗ ਨਾ ਅੱਖੀ, ਅੱਖਾਂ ਦੇ ਨਾਲ ਮਾੜਾ ਨਹੀਂ ਵੇਖਣਾ, ਉਹ ਰੂਪ ਜਨੇਊ ਵੀ ਮਨੁੱਖ ਨੇ ਨਹੀਂ ਪਾਇਆ। ਵੇ ਤੱਗਾ ਆਪੇ ਵਤੈ। ਤੋ ਇਸ ਪ੍ਰਕਾਰ ਇਹ ਵੇ ਤੱਗਾ ਏ, ਭਾਵ ਇਹ ਜਨੇਊ ਤੋਂ ਰਹਿਤ ਹੈ। ਆਪੇ ਵਤੈ, ਤੇ ਇਸੇ ਪ੍ਰਕਾਰ ਇਹਨੇ ਆਪ ਹੀ ਵੱਤ ਕੇ ਵੱਟ ਕੇ ਤੇ ਆਪਣੇ ਸਰੀਰ ਤੇ ਜਨੇਊ ਪਾਇਆ ਹੋਇਆ ਏ। ਤੇ ਉਹ ਜਿਹੜਾ ਜਨੇਊ, ਜਿਹੜਾ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਕੰਮ ਆਉਣ ਵਾਲਾ ਜਨੇਊ, ਜਿਹੜਾ ਇੰਦਰੀਆਂ ਨੂੰ ਰੋਕਣ ਵਾਲਾ, ਚੰਗੇ ਗੁਣ ਧਾਰਨ ਕਰਨ ਵਾਲਾ ਜਨੇਊ ਹੈ, ਉਹ ਮਨੁੱਖ ਨੇ ਨਹੀਂ ਪਾਇਆ। ਇਸ ਪ੍ਰਕਾਰ ਇਹ ਮਨੁੱਖ ਬਾਹਰਲਾ ਜਨੇਊ ਪਾਇਆ ਹੋਇਆ ਹੈ, ਨਾ ਉਹਦਾ ਅੰਤਸ਼ਕਰਨ ਸੁੱਧ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ, ਵਟ ਧਾਗੇ ਅਵਰਾ ਘੱਤੇ। ਤੋ ਇਹਨਾਂ ਨੇ ਉਹ ਜਨੇਊ ਨਹੀਂ ਪਹਿਨਿਆ, ਜਨੇਊ ਤੋਂ ਇੰਦਰੀਆਂ ਦਮਨ ਰੂਪ ਤੱਗ ਤੋਂ ਬਿਨਾਂ ਹੀ ਇਹ ਤੁਰੇ ਫਿਰਦੇ ਨੇ। ਪਰ ਇੱਕ ਅਚਰਜਤਾ ਵਾਲੀ ਗੱਲ ਹੈ, ਇਹ ਬ੍ਰਾਹਮਣਾਂ ਨੇ ਇਹ ਚੰਗੇ ਗੁਣ ਰੂਪੀ ਜਨੇਊ ਨਹੀਂ ਪਾਇਆ, ਪਰ ਇਹ ਜਿਹੜੇ ਧਾਗੇ ਬਣਾ ਬਣਾ ਕੇ ਤੇ ਹੋਰਨਾਂ ਨੂੰ ਜਿਹੜੇ ਜਨੇਊ ਪਾ ਰਹੇ ਨੇ, ਉਹ ਹੋਰਨਾਂ ਨੂੰ ਜਨੇਊ ਪਾਈ ਜਾ ਰਹੇ ਨੇ ਤੇ ਹੋਰਨਾਂ ਨੂੰ ਇਸ ਦੱਸ ਰਹੇ ਨੇ ਕਿ ਇਸ ਪ੍ਰਕਾਰ ਆਪ ਨਹੀਂ ਇਹ ਕਰਦੇ। ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਕਹਿੰਦੀ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਹੜੇ ਹੋਰਨਾਂ ਨੂੰ ਉਪਦੇਸ਼ ਦੇ ਨੇ, ਆਪ ਨਹੀਂ ਕਰਦੇ, ਤੇ ਉਹ ਆਉਂਦੇ ਜਾਂਦੇ ਭਾਵ ਉਹਨਾਂ ਦਾ 84 ਲੱਖ ਜੂਨਾਂ ਦੇ ਵਿੱਚ ਭਟਕਣਾ ਉਹਦੀ ਲੱਗੀ ਰਹਿੰਦੀ ਹੈ, ਉਹਦਾ ਪਾਰ ਉਤਾਰਾ ਨਹੀਂ ਹੁੰਦਾ।
ਲੈ ਭਾੜ ਕਰੇ ਵਿਆਹੋ। ਫਿਰ ਆ ਪੱਤਰੀ ਵਾਚ ਕੇ ਤੇ ਲੜਕੀਆਂ ਦਾ ਵਿਆਹ ਕੱਢਦੇ ਨੇ, ਮਹੂਰਤ ਕੱਢਦੇ ਨੇ। ਤੋ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ, ਇਹ ਅੱਜ ਕੱਲ੍ਹ ਆਪਣੇ ਦੇ ਵਿੱਚ ਵੀ ਹੈ, ਪਰ ਪਾਵਨ ਗੁਰਬਾਣੀ ਮੋਹਰ ਲਾਉਂਦੀ ਹੈ, ਸਾਹਾ ਗਣਹਿ ਨਾ ਕਰਹਿ ਵਿਚਾਰ, ਸਾਹੇ ਉੱਪਰ ਏਕੰਕਾਰ। ਕਹਿੰਦੇ ਜਿਹੜਾ ਗੁਰੂ ਦਾ ਸਿੱਖ ਹੈ, ਉਹਨੇ ਨਾ ਸਾਹਾ ਵਿਚਾਰਨਾ ਏ, ਨਾ ਕੋਈ ਮਹੂਰਤ ਕੱਢਣਾ ਏ, ਸਾਰੇ ਹੀ ਦਿਨ ਚੰਗੇ ਨੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਸਾਰੇ ਹੀ ਦਿਨ ਚੰਗੇ ਨੇ, ਕਿਸੇ ਪ੍ਰਕਾਰ ਦਾ ਸਾਹਾ ਨਹੀਂ ਕੱਢਣਾ, ਕੋਈ ਦਿਨ ਦੀ ਵਿਚਾਰ ਨਹੀਂ ਕਰਨੀ, ਕੋਈ ਚੰਗਾ ਦਿਨ ਹੈ ਕਿ ਮਾੜਾ ਦਿਨ ਹੈ, ਸਾਰੇ ਦਿਨ ਚੰਗੇ ਨੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਲੈ ਭਾੜ ਕਰੇ ਵਿਆਹੋ, ਕੱਢ ਕਾਗਲ ਦੱਸੇ ਰਾਹੋ। ਤੇ ਜਦੋਂ ਇਹ ਲੜਕੀਆਂ ਦੇ ਪੱਤਰੀ ਵਾਚ ਕੇ ਤੇ ਉਹਨਾਂ ਦਾ ਜਿਹੜਾ ਰਿਸ਼ਤਾ ਤੇ ਉਹਦਾ ਦਿਨ ਦੱਸਦੇ ਨੇ, ਤੇ ਉਸ ਤੋਂ ਬਾਅਦ ਲੋਕਾਂ ਦੇ ਰਾਹੂ ਤੇ ਕੇਤੂ ਨੂੰ ਵੀ ਦੱਸਦੇ ਫਿਰ ਰਹੇ ਨੇ ਐਸੇ ਲੋਕ। ਸੁਣ ਵੇਖੋ ਲੋਕਾ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਣ। ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਇਹ ਵੇਖਣਾ ਕਰੋ, ਇਹ ਵਿਚਾਰ ਕੇ ਵੇਖੋ, ਕਿਤਨਾ ਵੱਡਾ ਅਚਰਜ ਹੋ ਰਿਹਾ ਏ। ਮਨ ਤਾਂ ਪਦਾਰਥਾਂ ਵਿੱਚ ਲੱਗਣ ਕਰਕੇ ਅੰਨ੍ਹਾ ਹੋ ਰਿਹਾ ਏ, ਆਪਣਾ ਨਾਮ ਚਤੁਰ ਭਾਵ ਪੰਡਤ ਰਖਾਇਆ ਹੋਇਆ ਹੈ। ਮਨੁੱਖ ਦੀ ਐਸੀ ਦਸ਼ਾ ਹੋਈ ਹੈ, ਇਹ ਪੰਡਤਾਂ ਦੀ ਐਸੀ ਦਸ਼ਾ ਹੋਈ ਹੈ, ਆਪ ਉਸ ਦੀ ਵਿਚਾਰ ਨਹੀਂ ਕਰਦੇ, ਆਪ ਉਹਦੀ ਵਿਚਾਰ ਤੇ ਚੱਲਦੇ ਨਹੀਂ ਨੇ, ਪਰ ਆਪਣੇ ਆਪ ਨੂੰ, ਮਨ ਦਾ ਉਹਨਾਂ ਦਾ ਅੰਧਾ ਏ, ਪਰ ਆਪਣੇ ਆਪ ਨੂੰ ਸੁਜਾਨ ਕਹਿੰਦੇ ਨੇ, ਚਤੁਰ ਕਹਿੰਦੇ ਨੇ, ਪੰਡਤ ਕਹਿੰਦੇ ਨੇ, ਕਹਿੰਦੇ ਨੇ ਸਾਡੇ ਕੋਲ ਗੁਣ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਇਸ ਪ੍ਰਕਾਰ ਸਮਝਾਉਂਦੇ ਨੇ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸੁਣ ਵੇਖੋ ਲੋਕਾ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।